ਇੱਕ ਕੁੜੀ ਦੇ ਮਨ ਵਿੱਚ ਬਚਪਨ ਤੋਂ ਹੀ ਕਈ ਖਿਆਲ ਤੇ ਰੀਝਾਂ ਉੱਭਰਦੀਆਂ ਰਹਿੰਦੀਆਂ ਨੇ। ਜਦੋਂ ਉਹ ਜਵਾਨੀ ਵਿੱਚ ਪੈਰ ਧਰਦੀ ਹੈ ਤੇ ਆਪਣੇ ਜੀਵਨ ਹੋਣ ਵਾਲੇ ਸਾਥੀ ਲਈ ਲੱਖਾਂ ਸੁਪਨੇ ਬੁਣਦੀ ਹੈ, ਪਰ ਜੇ ਉਹ ਸੁਪਨੇ ਪਲਾਂ ਵਿੱਚ ਹੀ ਚਕਨਾਚੂਰ ਹੋ ਜਾਣ, ਫੇਰ ਜੇ ਉਹਦੀਆਂ ਸਾਰੀਆਂ ਰੀਝਾਂ ਤੇ ਪਾਣੀ ਫਿਰ ਜਾਵੇ ਤੇ ਫੇਰ ਇਸ ਗੱਲ ਦਾ ਅੰਦਾਜ਼ਾ ਲਾਉਣਾ ਵੀ ਮੁਸ਼ਕਲ ਹੈ ਤੇ ਉਹ ਕੁੜੀ ਤੇ ਉਸਦੇ ਮਾਪੇ ਕਿਹੜੇ ਦੌਰ ਤੇ ਗੁਜ਼ਰੇ ਹੋਣਗੇ। ਇਹਨਾਂ ਸਾਰੀਆਂ ਗੱਲਾਂ ਨੂੰ ਸਪਸ਼ਟ ਕਰਦੀ ਹੈ ਮੇਰੀ ਸਹੇਲੀ ਹਰਮਨ ਦੀ ਕਹਾਣੀ। 12ਵੀਂ ਤੋਂ ਬਾਅਦ ਜਦੋਂ ਮੈਂ ਕਾਲਜ ਵਿੱਚ ਦਾਖਲਾ ਲਿਆ ਤਾਂ ਮੇਰਾ ਉਦੋਂ ਕੋਈ ਸਾਥੀ ਨਹੀਂ ਸੀ। ਮੇਰੀ ਬਾਕੀ ਸਹੇਲੀਆਂ ਨਾਲੋਂ ਵੱਖਰਾ ਕੋਰਸ ਹੋਣ ਕਰਕੇ ਕਲਾਸ ਵਿੱਚ ਮੇਰੀ ਹਜੇ ਕੋਈ ਕਿਸੇ ਨਾਲ ਵੀ ਜਾਣ ਪਛਾਣ ਨਹੀਂ ਹੋਈ ਸੀ। ਮੈਂ ਜਦੋਂ ਕਲਾਸ ਵਿੱਚ ਬੈਠੀ ਸੀ ਤਾਂ ਮੇਰੇ ਬੈਂਚ 'ਤੇ ਇੱਕ ਕੁੜੀ ਆ ਕੇ ਬੈਠ ਗਈ। ਗੱਲਬਾਤ ਕੀਤੀ ਤੇ ਪਤਾ ਲੱਗਿਆ ਤੇ ਉਸ ਦੀਆਂ ਸਹੇਲੀਆਂ ਵੀ ਹੋਰ ਕੋਰਸ ਵਿੱਚ ਚਲੀਆਂ ਗਈਆਂ ਨੇ ਤੇ ਇਸ ਕਾਲਜ ਵਿੱਚ ਉਸ ਦੀ ਵੀ ਕੋਈ ਸਾਥਣ ਨਹੀਂ ਹੈ। ਕੁਝ ਕੁ ਦਿਨਾਂ ਵਿੱਚ ਮੈਂ ਤੇ ਹਰਮਨ ਤੇ ਸਹੇਲੀਆਂ ਬਣ ਗਈਆਂ। ਸਾਡੀ ਦੋਸਤੀ ਦਾ ਦੂਜਾ ਸਾਲ ਚੱਲ ਰਿਹਾ ਸੀ ਤੇ ਹਰਮਨ ਇੱਕ ਅਮਰੀਕਾ ਤੋਂ ਇੱਕ ਪੱਕੇ ਮੁੰਡੇ ਦਾ ਰਿਸ਼ਤਾ ਆਇਆ। ਹਰਮਨ ਘਰ ਵਿੱਚ ਸਭ ਤੋਂ ਵੱਡੀ ਕੁੜੀ ਸੀ। ਉਸ ਦੀ ਇੱਕ ਛੋਟੀ ਭੈਣ ਤੇ ਛੋਟਾ ਇੱਕ ਭਰਾ ਵੀ ਸੀ। ਹਰਮਨ ਨੇ ਆਪਣੇ ਘਰਦਿਆਂ ਨੂੰ ਕਿਹਾ ਤੇ ਉਹ ਹਜੇ ਪੜ੍ਹਨਾ ਚਾਹੁੰਦੀ ਹੈ ਤੇ ਹਾਲੇ ਵਿਆਹ ਨਹੀਂ ਕਰਾਉਣਾ ਚਾਹੁੰਦੀ, ਤੇ ਘਰ ਵਿੱਚ ਵੱਡੀ ਕੁੜੀ ਹੋਣ ਕਰਕੇ ਘਰ ਦੇ ਇਹ ਸੋਚ ਰਹੇ ਸੀ ਤੇ ਚੱਲ ਰਿਸ਼ਤਾ ਵੀ ਚੰਗਾ ਏ ਤੇ ਆਪਣੀ ਧੀ ਵੀ ਜਵਾਨ ਏ, ਰਿਸ਼ਤਾ ਕਰ ਲਿਆ ਜਾਵੇ ਤੇ ਚੰਗੀ ਗੱਲ ਏ। ਜੇ ਹਰਮਨ ਬਾਹਰ ਚਲੀ ਜਾਵੇਗੀ ਤੇ ਛੋਟੇ ਭੈਣ ਭਰਾ ਦਾ ਵੀ ਭਵਿੱਖ ਬਣ ਜਾਏਗਾ। ਤੇ ਉਹਦੇ ਘਰਦਿਆਂ ਨੇ ਹਰਮਨ ਨੂੰ ਇਹ ਗੱਲਾਂ ਸਮਝਾਈਆਂ ਤੇ ਘਰਦਿਆਂ ਦੇ ਕਹਿਣ ਤੇ ਹਰਮਨ ਉਹ ਰਿਸ਼ਤੇ ਨੂੰ ਮੰਨ ਗਈ ਤੇ ਵਿਚੋਲੇ ਨੇ ਇਹ ਕਹਿ ਕੇ ਰਿਸ਼ਤੇ ਤੇ ਮੋਹਰ ਲਗਾ ਲਈ ਤੇ ਮੁੰਡੇ ਵਾਲੇ ਕਹਿੰਦੇ ਸਾਨੂੰ ਕੋਈ ਦਾਜ ਨਹੀਂ ਚਾਹੀਦਾ, ਬਸ ਬਰਾਤ ਦੀ ਸੇਵਾ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ। ਰਿਸ਼ਤਾ ਹੋਣ ਤੋਂ ਬਾਅਦ ਹੀ 2 ਕੁ ਮਹੀਨਿਆਂ ਦੀ ਤਰੀਕ ਰੱਖ ਲਈ ਗਈ। ਵਿਆਹ ਤੋਂ ਕੁਝ ਦਿਨ ਪਹਿਲਾਂ ਵਿਚੋਲੇ ਵੱਲੋਂ ਕੁੜੀ ਵਾਲਿਆਂ ਨੂੰ ਇਹ ਕਿਹਾ ਗਿਆ ਤੇ ਮੁੰਡੇ ਵਾਲੇ ਕਹਿੰਦੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਤੁਸੀਂ ਬਸ ਸੋਨਾ ਪਾ ਦਿਓ ਮੁੰਡੇ ਨੂੰ ਤੇ ਸੱਸ ਸਹੁਰੇ ਨੂੰ ਤੇ ਭੈਣ ਜੀਜੇ ਨੂੰ। ਇਹ ਗੱਲ ਸੁਣ ਕੇ ਕੁੜੀ ਦੇ ਚਾਚੇ ਨੇ ਕਿਹਾ ਤੇ ਫਿਰ ਪਿੱਛੇ ਕੀ ਰਹਿ ਗਿਆ, ਸਭ ਨਾਲੋਂ ਮਹਿੰਗਾ ਹੁੰਦਾ ਹੀ ਸੋਨਾ ਏ। ਜੇ ਹੁਣ ਦੇਣ ਲੈਣ ਵਾਲੀ ਗੱਲ ਹੋਈ ਗਈ ਹੈ ਤੇ ਅਸੀਂ ਆਪਣੀ ਧੀ ਨੂੰ ਸਭ ਕੁਝ ਦੇਵਾਂਗੇ ਤਾਂ ਜੋ ਲੋਕ ਵੀ ਦੇਖਣ। ਕੁੜੀ ਵਾਲੇ ਸ਼ਗਨ ਵਿੱਚ ਸਾਰਾ ਦਾਜ ਦਾ ਸਮਾਨ ਵੀ ਲੈ ਗਏ, ਪਰ ਮੁੰਡੇ ਵਾਲਿਆਂ ਨੇ ਦਾਜ ਦੇ ਸਮਾਨ ਵਾਲੀ ਗੱਡੀ ਘਰ ਵੜਨ ਵੀ ਨਹੀਂ ਦਿੱਤੀ ਤੇ ਕਿਹਾ ਤੇ ਸਮਾਨ ਅਸੀਂ ਵੀ ਨਹੀਂ ਲੈ ਸਕਦੇ, ਤੇ ਇਹਨੂੰ ਵਾਪਸ ਲੈ ਜਾਓ।
ਦਰਅਸਲ ਲੋਕ ਦਿਖਾਵਾ ਕਰਨ ਦੀ ਕੋਸ਼ਿਸ਼ ਹੋ ਰਹੀ ਸੀ। ਚਲੋ ਸ਼ਗਨ ਤੇ ਤਾਂ ਉਹਨਾਂ ਨੇ ਕੁਝ ਵੀ ਨਹੀਂ ਲਿਆ, ਸਾਰਾ ਦਾਜ ਦਾ ਸਮਾਨ ਘਰ ਵਾਪਸ ਆ ਗਿਆ। ਜਦੋਂ ਅਗਲਾ ਵਿਆਹ ਵਾਲਾ ਦਿਨ ਆਇਆ ਤੇ ਸਾਰੀਆਂ ਰਸਮਾਂ ਰਿਵਾਜ ਕੀਤੇ ਗਏ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਮੂਵੀ ਵਾਲਾ ਸਾਰੇ ਕਾਸੇ ਦੀ ਮੂਵੀ ਬਣਾ ਰਿਹਾ ਸੀ ਤੇ ਮੁੰਡੇ ਵਾਲਿਆਂ ਨੇ ਕੁਝ ਨਹੀਂ ਦਿੱਤਾ ਲਿਆ ਤੇ ਸਾਦਾ ਵਿਆਹ ਕੀਤਾ ਏ। ਤੇ ਫਿਰ ਜਦੋਂ ਸੋਨਾ ਪਾਉਣ ਦੀ ਵਾਰੀ ਆਈ ਤੇ ਕੁੜੀ ਦੀ ਸੱਸ ਨੇ ਕੁੜੀ ਦੀ ਮਾਂ ਕੋਲੋਂ ਤੇ ਆਪਣੇ ਕੰਨ ਦੀਆਂ ਵਾਲੀਆਂ ਪਵਾਉਣ ਦਾ ਮਨ੍ਹਾ ਕਰ ਦਿੱਤਾ ਤੇ ਕਿਹਾ, ਤੁਸੀਂ ਸਾਰਾ ਸੋਨਾ ਇੱਦਾਂ ਹੀ ਫੜਾ ਦਿਓ, ਪਾਉਣ ਦੀ ਕੋਈ ਲੋੜ ਨਹੀਂ। ਜਦੋਂ ਵੀ ਇਹ ਲੈਣ ਦੇਣ ਚੱਲ ਰਿਹਾ ਸੀ ਤੇ ਮੁੰਡੇ ਦੀ ਮਾਂ ਨੇ ਮੂਵੀ ਵਾਲੇ ਨੂੰ ਮੂਵੀ ਬਣਾਉਣ ਨੂੰ ਮਨ੍ਹਾ ਕਰ ਦਿੱਤਾ ਤੇ ਕਿਹਾ, ਬੰਦ ਕਰ ਦੇ, ਬੰਦ ਕਰ ਦੇ, ਮੂਵੀ ਨਹੀਂ ਬਣਾਉਣੀ। ਸਭ ਨੂੰ ਬਹੁਤ ਅਜੀਬ ਲੱਗਿਆ, ਪਰ ਧੀ ਵਾਲੇ ਸੀ, ਜ਼ਿਆਦਾ ਕੁਝ ਕਹਿ ਵੀ ਨਹੀਂ ਸਕਦੇ। ਇਸ ਲਈ ਕੌੜਾ ਘੁੱਟ ਭਰ ਕੇ ਉਹਨਾਂ ਨੇ ਸਾਰਾ ਕੁਝ ਸਹਿ ਲਿਆ। ਦਿਨ ਲੰਘਦੇ ਰਹੇ ਬਹੁਤ ਵਧੀਆ ਤਰ੍ਹਾਂ। ਹਰਮਨ ਦਾ ਪਰਿਵਾਰ ਬਹੁਤ ਖੁਸ਼ ਸੀ। ਕੁਝ ਮਹੀਨਿਆਂ ਬਾਅਦ ਮੁੰਡਾ ਅਮਰੀਕਾ ਵਾਪਸ ਚਲਿਆ ਗਿਆ ਤੇ ਹਰਮਨ ਗਰਭਵਤੀ ਹੋ ਗਈ। ਮੁੰਡੇ ਦੇ ਬਾਹਰ ਜਾਣ ਤੋਂ ਬਾਅਦ ਹਰਮਨ ਨੂੰ ਉਸਦੇ ਪੇਕੇ ਪਰਿਵਾਰ ਵਾਲੇ ਪੇਕੇ ਘਰ ਲੈ ਆਏ ਤੇ ਪਹਿਲੇ ਬੱਚੇ ਦਾ ਜਨਮ ਕੁੜੀ ਦੇ ਪੇਕੇ ਘਰ ਹੁੰਦਾ ਏ। ਹਰਮਨ ਵੀ ਬਹੁਤ ਖੁਸ਼ ਸੀ। ਫਿਰ ਕੁਝ ਸਮੇਂ ਹਰਮਨ ਦੇ ਘਰ ਵਾਲਾ ਉਸ ਨਾਲ ਗੱਲ ਕਰਨੋਂ ਘਟ ਗਿਆ। ਹਰਮਨ ਦੇ ਪੁੱਛਣ ਤੇ ਕਹਿਣਾ ਤੇ ਕੰਮ ਬਹੁਤ ਹੁੰਦਾ ਏ ਤੇ ਟਾਈਮ ਹੀ ਨਹੀਂ ਲੱਗਦਾ। ਹਰਮਨ ਨੇ ਗੱਲ ਮੰਨ ਜਾਣੀ। ਪਹਿਲਾਂ ਪਹਿਲਾਂ 4-5 ਦਿਨ ਬਾਅਦ ਫੋਨ ਆਉਣਾ, ਫਿਰ ਹੌਲੀ ਹੌਲੀ ਹਫ਼ਤੇ ਤੇ ਮਹੀਨਿਆਂ ਬਾਅਦ ਗੱਲ ਆ ਗਈ। ਫਿਰ ਹੁਣ ਹਰਮਨ ਸੋਚਾਂ ਵਿੱਚ ਪਈ ਰਹਿੰਦੀ। ਉਹਦਾ ਦਿਲ ਬਹੁਤ ਘਬਰਾ ਰਿਹਾ ਸੀ। ਫਿਰ ਕਿਤੇ ਤੇ ਕੁਝ ਗਲਤ ਤਾਂ ਨਹੀਂ ਹੋ ਰਿਹਾ। ਫਿਰ ਇੱਕ ਦਿਨ ਰਮਨ ਤੇ ਗੁਆਂਢੀਆਂ ਦੇ ਘਰ ਉਹਨਾਂ ਦੇ ਮੁੰਡੇ ਦਾ ਇੱਕ ਦੋਸਤ ਮਿਲਣ ਆਇਆ। ਫਿਰ ਉਦੋਂ ਰਮਨ ਦੀ ਮੰਮੀ ਵੀ ਉਹਨਾਂ ਦੇ ਘਰ ਹੀ ਸੀ। ਉਹ ਗੁਆਂਢਣ ਨੇ ਦੱਸਿਆ, ਇਹ ਮੁੰਡੇ ਦਾ ਭਰਾ ਵੀ ਅਮਰੀਕਾ ਹੀ ਰਹਿੰਦਾ ਤੇ ਆਪਣੀ ਹਰਮਨ ਦੇ ਘਰ ਵਾਲੇ ਦਾ ਕਿਹੜੇ ਸਿਹਰਾ ਭਲਾ। ਹਰਮਨ ਦੀ ਮਾਂ ਨੇ ਸਾਰਾ ਕੁਝ ਦੱਸਿਆ। ਉਸ ਮੁੰਡੇ ਨੂੰ ਕਿਹਾ ਤੇ ਪਤਾ ਕਰੇ ਹਰਮਨ ਦੇ ਘਰ ਵਾਲੇ ਬਾਰੇ, ਜੋ ਕਿ ਕਈ ਮਹੀਨਿਆਂ ਬਾਅਦ ਹਰਮਨ ਨਾਲ ਗੱਲ ਨਹੀਂ ਕਰ ਰਿਹਾ। ਇੱਧਰ ਹਰਮਨ ਦੇ ਸਹੁਰਾ ਪਰਿਵਾਰ ਵਾਲਿਆਂ ਦਾ ਵਤੀਰਾ ਵੀ ਬਹੁਤ ਬਦਲ ਗਿਆ ਏ। ਹਰਮਨ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੇ। ਜਦੋਂ ਉਸ ਮੁੰਡੇ ਨੇ ਆਪਣੇ ਭਰਾ ਤੋਂ ਹਰਮਨ ਦੇ ਘਰ ਵਾਲੇ ਬਾਰੇ ਪਤਾ ਕੀਤਾ ਤਾਂ ਹਰਮਨ ਦੇ ਪਰਿਵਾਰ ਨੂੰ ਦੱਸਿਆ ਤਾਂ ਹਰਮਨ ਦੇ ਪਿਓ ਦੀਆਂ ਤਾਹਾਂ ਨਿਕਲ ਗਈਆਂ।
ਕਿਉਂਕਿ ਉਸ ਦੇ ਘਰ ਵਾਲੇ ਨੇ ਉੱਧਰ ਦੂਜਾ ਵਿਆਹ ਕਰਾਇਆ ਹੋਇਆ ਸੀ ਤੇ ਉਸ ਦੇ ਦੋ ਬੱਚੇ ਵੀ ਸਨ। ਹਰਮਨ ਦਾ ਇਹ ਗੱਲ ਸੁਣ ਕੇ ਦੁਨੀਆ ਤੋਂ ਵਿਸ਼ਵਾਸ ਹੀ ਉੱਠ ਗਿਆ। ਤੇ ਜਦੋਂ ਅਸੀਂ ਪੁੱਛਗਿੱਛ ਕੀਤੀ ਸੀ ਤੇ ਸਾਰੇ ਪਿੰਡ ਨੇ ਕਿਹਾ ਸੀ ਤਾਂ ਪਰਿਵਾਰ ਬਹੁਤ ਵਧੀਆ ਏ, ਤਾਂ ਹੁਣ ਆਹ ਕੀ ਹੋ ਗਿਆ? ਲੋਕਾਂ ਨੂੰ ਇਹ ਨਹੀਂ ਪਤਾ ਤਾਂ ਕਿਸੇ ਦੀ ਧੀ ਦੀ ਸਾਰੀ ਜ਼ਿੰਦਗੀ ਦਾ ਸਵਾਲ ਹੁੰਦਾ, ਉੱਥੇ ਵੀ ਲੋਕ ਝੂਠ ਬੋਲੀ ਜਾਂਦੇ। ਹੁਣ ਹਰਮਨ ਆਪਣੇ ਪੇਕੇ ਪਿੰਡ ਹੀ ਰਹਿ ਰਹੀ ਸੀ ਤਾਂ ਉਸਨੇ ਇੱਕ ਬੇਟੇ ਨੂੰ ਜਨਮ ਦਿੱਤਾ ਏ। ਉਸ ਦਾ ਪਰਿਵਾਰ ਉਸ ਦਾ ਦੂਜਾ ਵਿਆਹ ਕਰਾਉਣ ਦੀ ਬਹੁਤ ਕੋਸ਼ਿਸ਼ ਕਰ ਰਿਹਾ ਏ। ਤਾਂ ਹੁਣ ਹਰਮਨ ਦਾ ਹੁਣ ਕਿਸੇ ਇਨਸਾਨ 'ਤੇ ਯਕੀਨ ਕਰਨਾ ਮੁਸ਼ਕਲ ਹੀ ਹੋ ਗਿਆ ਏ। ਹਰਮਨ ਦਾ ਬਾਪ ਇਹ ਸੁਣ ਕੇ ਪਰੇਸ਼ਾਨ ਹੈ, ਜੇ ਅਸੀਂ ਆਪਣੀ ਧੀ ਲਈ ਚੰਗੇ ਬਾਹਰ ਕੰਮਕਾਜੀ ਮੁੰਡੇ ਦੀ ਆਸ ਰੱਖੀ, ਕੀ ਸਾਡੀ ਇਹੀ ਗਲਤੀ ਹੈ? ਇੱਕ ਬਾਪ ਨੇ ਆਪਣੇ ਧੀ ਦੇ ਵਿਆਹ ਵਾਲੇ ਸਾਰੇ ਕਾਰਜ ਕੀਤੇ, ਸਾਰੀਆਂ ਰੀਝਾਂ ਪੁਗਾਈਆਂ, ਤਾਂ ਬਦਲੇ 'ਚ ਕੀ ਮਿਲਿਆ? ਧੋਖਾ, ਝੂਠ, ਫਰੇਬ। ਇੱਕ ਗੱਲ ਹੋਰ, ਕਦੇ ਵੀ ਮਾਂ-ਬਾਪ ਕੁੜੀ ਜੰਮਣ ਤੋਂ ਨਹੀਂ ਡਰਦੇ, ਡਰਦੇ ਨੇ ਸਿਰਫ ਇਸ ਘਟੀਆ ਸਮਾਜ ਤੋਂ, ਇੱਦਾਂ ਦੇ ਧੋਖੇਬਾਜ਼ ਲੋਕਾਂ ਤੋਂ, ਜੋ ਕਿ ਮਾਪੇ ਦੀਆਂ ਲਾਡਲੀਆਂ ਨੂੰ ਉਹ ਦੁੱਖ ਦੇ ਜਾਂਦੇ ਨੇ ਜੋ ਕਿ ਧੀਆਂ ਲਈ, ਉਹਨਾਂ ਦੇ ਮਾਪਿਆਂ ਲਈ ਸਹਿਣੇ ਮੁਸ਼ਕਲ ਹੋ ਜਾਂਦੇ ਨੇ। ਸੋ ਦੋਸਤੋ, ਉਮੀਦ ਹੈ ਤੇ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀਆਂ ਕਹਾਣੀਆਂ ਲਈ ਸ਼ਾਇਰੀ ਸੰਸਾਰ ਨੂੰ ਸਬਸਕ੍ਰਾਈਬ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।